Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਪਿਛਲੇ ਦਿਨੀ ਜਿਹੜਾ ਕਿ H D F C bank ਦੇ ਹਰਿਆਣਾ ਜੱਟਾ ਪਿੰਡ ਫਗਵਾੜਾ ਦੇ ਵਿੱਚ ਇੱਕ ਲੁੱਟ ਖੋਹ ਹੋਈ ਸੀ, ਉਹਦੇ ਬਾਰੇ ਜਿਹੜਾ ਕਿ ਅੱਜ ਪੁਲਿਸ ਨੇ ਛੇਤੀ ਹੀ ਜਿਹੜੀ ਕਿ ਗੁੱਥੀ ਉਹਦੀ ਸੁਲਝਾਈ। ਸਾਡੇ ਨਾਲ ਇਸ ਵੇਲੇ ਪੁਲਿਸ ਲਾਈਨ ਦੇ ਵਿੱਚ ਐਚ ਡੀ ਐਫ ਸੀ ਦੇ ਬੈਂਕਰ ਮੈਨੇਜਰ ਜਿਹੜੇ ਉਹ ਵੀ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ sky.
Thank you so much sir.
ਜਿਹੜੀ ਕਿ ਤੁਹਾਡੀ ਅੱਜ ਪੁਲਿਸ ਨੇ ਬਲ ਛੇਤੀ ਹੀ ਗੁੱਥੀ ਸੁਲਝਾਈ ਆ, ਕੀ ਕਹਿਣਾ ਚਾਹੋਗੇ ਪੰਜਾਬ?
सर, मैं सबसे पहले thanks thanks कहना चाहूँगा कपूरथला पुलिस को, जिन्होंने अंडर लीडरशिप ऑफ गौरव तूर के बाकी बहुत ही जल्द इस केस को ट्रेस कर लिया। बाकी जबकि कल्प्रिट्स ने अपना पूरा पूरा बाकी इंतज़ाम किया था कि किसी तरह उनका ट्रे, ट्रेस ना हो सके, तो उन्होंने बहुत शॉर्ट नोटिस में, शॉर्ट टाइम में बाकी ये सब गुत्थी को सुलझाया और इसके लिए मैं लाख लाख उनका आभारी हूँ कि उन्होंने बहुत अच्छा, मतलब ये ये सबसे बड़ा हमारा जो एक स्ट्रेस था वो ख़त्म किया।
ਜਦੋਂ ਇਹ ਗੁੱਥੀ ਨੂੰ ਜਿਹੜਾ ਪੰਜਾਬ ਪੁਲਿਸ ਨੇ ਸੁਲਝਾਇਆ, ਜਦੋਂ ਇਹ ਡਕੈਤੀ ਹੋਈ ਐਚ ਡੀ ਐਫ ਸੀ ਦਿਨ ਦਿਹਾੜੇ, ਉਦੋਂ ਤੱਕ ਆਪਣੇ ਕੋਈ ਮੁਲਾਜ਼ਮ ਨਹੀਂ ਉੱਥੇ ਹੁੰਦੇ, ਕਿ ਇਹ ਤੁਹਾਨੂੰ ਪਤਾ ਨਹੀਂ ਲੱਗਾ ਕਿ ਦਿਮਾਗ ਦੇ ਵਿੱਚ ਹੀ ਨੇ ਕਿਹੜੋ ਇਹ ਕਿਸ ਤਰ੍ਹਾਂ ਦੇ ਬੰਦੇ ਸੀ?
नहीं, एक तो ये सब जो कुछ भी हुआ ये ऑल ऑफ सडन हुआ एकदम। उस टाइम कोई कस्टमर अवेलेबल नहीं था ब्रांच में। एकदम एंटर किए तीन पिस्टल की नोक पे उन्होंने बाकी सब एम्प्लॉयज़ को बिठा दिया और बोला कि अगर आप कुछ भी कोई कार्रवाई करते हिलते हो, कुछ करते हो, then हम शूट कर देंगे, हमें अपना काम करने दो, हम आपको कुछ नहीं कहेंगे। और
ਹੁਣ ਤੁਸੀਂ ਕਿੱਦਾਂ ਦਾ ਮੰਨਦੇ ਹੋ ਪਏ ਜਿਹੜੇ ਕਿ ਪੰਜਾਬ ਪੁਲਿਸ ਨੂੰ ਇਹ ਕੀ ਕਹਿਣਾ ਚਾਹੋਗੇ ਕੀ?
पंजाब पुलिस को मैं thanks कहना चाहता हूँ कि जो कि इतना मतलब कॉम्प्लिकेटेड केस को उन्होंने बहुत जल्द सॉल्व कर दिया।
ਪਿਛਲੇ ਦਿਨੀ ਜਿਹੜੇ ਕਿ H D F C bank ਦੇ ਵਿੱਚ ਹਰਿਆਣਾ ਜੱਟਾਂ ਇੱਕ ਡਕੈਤੀ ਹੋਈ ਸੀ, ਉਹ ਸਰ ਕੀ ਮਾਮਲਾ ਹੈ, ਇਹਦੀ ਜਲਦ ਤੋਂ ਜਲਦ ਗੁੱਥੀ ਕਿੱਦਾਂ ਸੁਲਝਾਈ?
ਬਿਲਕੁਲ, ਇਹ ਤੀਹ ਮਈ ਨੂੰ ਜਿਹੜੀ ਇਹ H D F C bank Rihanna Jatta ਦੇ ਵਿੱਚ ਜਿਹੜੀ ਆਰਮਡ ਇੱਕ ਬੈਂਕ ਡਕੈਤੀ ਹੋਈ ਸੀ, ਜਿਹਦੇ ਵਿੱਚ ਤਕਰੀਬਨ ਅਠੱਤੀ ਪੁਆਇੰਟ ਚਾਲੀ ਲੱਖ ਰੁਪਏ ਜਿਹੜੇ ਲੁੱਟ ਕਰਕੇ ਜਿਹੜੇ ਤਿੰਨ ਜਿਹੜੇ ਨਕਾਬਪੋਸ਼ ਜਿਹੜੇ ਦੋਸ਼ੀ ਉਹ ਲੈ ਗਏ ਸੀ। ਇਮੀਡੀਏਟਲੀ ਉੱਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਅਤੇ ਸਾਨੂੰ ਬਹੁਤ ਹੀ ਛੇਤੀ ਜਿਹੜੀ ਇਹਦੇ ਵਿੱਚ ਪਹਿਲੀ ਕਾਮਯਾਬੀ ਮਿਲ ਗਈ, ਜਿਹਦੇ 'ਚ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਅਸੀਂ ਪਹਿਲਾਂ ਹੀ ਫੜ ਲਿਆ ਸੀ। ਉਹਦੇ ਕੋਲੋਂ ਇੱਕ ਪਿਸਤੌਲ ਜਿਹੜਾ ਰਿਕਵਰ ਹੋਇਆ ਸੀ, ਤਕਰੀਬਨ ਤੇਰਾਂ ਲੱਖ ਦਸ ਹਜ਼ਾਰ ਰੁਪਏ ਵੀ ਰਿਕਵਰ ਹੋਇਆ ਸੀ। ਫਰਦਰ ਪੁੱਛਗਿੱਛ 'ਚ ਹੋਰ ਸਾਡੀ ਟੀਮਾਂ ਨੇ ਬੜੀ ਡੂੰਘਾਈ ਨਾਲ ਕੰਮ ਕੀਤਾ ਅਤੇ ਉਹਦੀ ਲੜੀ ਦੇ ਵਿੱਚ ਹੀ ਦੋ ਹੋਰ ਮੁੱਖ ਦੋਸ਼ੀ ਜੋ ਕਿ ਨਵਜੋਤ ਸਿੰਘ ਅਤੇ ਜ਼ੋਰਾਵਰ ਸਿੰਘ ਸੋਢੀ, ਦੋਵਾਂ ਨੂੰ ਅਸੀਂ ਮਥੁਰਾ ਯੂਪੀ ਦੇ ਵਿੱਚੋਂ ਜਿਹੜਾ ਦੋਵਾਂ ਨੂੰ ਅਰੈਸਟ ਕੀਤਾ। ਹੁਣ ਤੱਕ ਕੁੱਲ ਸਾਡੀ ਟੋਟਲ ਰਿਕਵਰੀ ਅਠਾਈ ਲੱਖ ਸਤਾਹਠ ਹਜ਼ਾਰ ਰੁਪਏ ਜਿਹੜੀ ਅਸੀਂ ਰਿਕਵਰ ਕਰ ਚੁੱਕੇ ਹਾਂ, ਜੋ ਕਿ ਡਕੈਤੀ ਦਾ ਪੈਸਾ ਸੀਗਾ। ਇਸ ਤੋਂ ਨਾਲ ਅਸੀਂ ਦੋ ਪਿਸਤੌਲਾਂ, ਇੱਕ ਹਿੰਡਈ ਚਿੱਟੀ ਵਰਨਾ ਗੱਡੀ ਜਿਹੜੀ ਕਿ ਵਾਰਦਾਤ ਦੇ ਵਿੱਚ ਵਰਤੀ ਗਈ ਸੀ, ਇੱਕ ਇਨੋਵਾ ਨਵੀਂ ਕ੍ਰਿਸਟਾ ਗੱਡੀ ਜੋ ਕਿ ਇਹਨਾਂ ਨੇ ਖਰੀਦੀ ਸੀ ਅਤੇ ਉਹਦੀ ਕਿਸ਼ਤਾਂ ਵੀ ਇਹਨਾਂ ਨੇ ਲਾਈਆਂ ਸੀ, ਉਹ ਅਸੀਂ ਹੁਣ ਤੱਕ ਜਿਹੜੀ ਰਿਕਵਰ ਕਰ ਲਿਆ। ਫੋਨ ਵੀ ਇਹਨਾਂ ਕੋਲੋਂ ਰਿਕਵਰ ਹੋਏ ਆ ਅਤੇ ਲਗਾਤਾਰ ਇਹਦੀ ਜਿਹੜੀ ਹੁਣ ਜਿਹੜੀ ਤਫਤੀਸ਼ ਚੱਲ ਰਹੀ ਹੈਗੀ ਆ। ਹੁਣ ਜਿਹੜਾ ਅਸਲਾ ਵੀ ਇਹ ਕਿੱਥੋਂ ਲੈ ਕੇ ਆਏ ਆ, ਉਹਦੇ ਵਿੱਚ ਵੀ ਅਸੀਂ ਬੰਦੇ ਆਈਡੈਂਟੀਫਾਈ ਕਰ ਲਏ ਆ। ਉਹਦੀ ਲੜੀ ਦੇ ਵਿੱਚ ਉਹ ਵੀ ਦੋਸ਼ੀਆਂ ਨੂੰ ਅਸੀਂ ਅਰੈਸਟ ਕਰਾਂਗੇ।
ਐਸ ਐਸ ਪੀ ਸਾਹਿਬ, ਜਿਹੜੀ ਕਿ ਇਨੋਵਾ ਗੱਡੀ ਆ, ਇਹ ਇਹਨਾਂ ਨੇ ਨਿਊ ਬ੍ਰੈਂਡ ਇਹ ਕਿੱਥੋਂ ਕਢਾਈ ਸੀ ਔਰ ਇਹਨਾਂ ਨੇ ਇਹ ਗੱਡੀ ਤੇ ਜਿਹੜੀ ਕਿ ਕਿਸ਼ਤਾਂ ਸੀ ਜਦ ਤੱਕ ਲਾਈ, ਇਹ 'ਤੇ ਹੋਰ ਵੀ ਕੋਈ ਵਾਰਦਾਤ ਕੀਤੀ ਕਿ ਨਹੀਂ ਹਾਲੇ ਤੱਕ?
ਅ, ਬਿਲਕੁਲ, ਇਹ ਨਵੀਂ ਗੱਡੀ ਇਹਨਾਂ ਨੇ ਕਢਾਈ ਸੀਗੀ ਤੇ ਸੱਚ ਹਜੇ ਤੱਕ ਸਾਨੂੰ ਕਪੂਰਥਲਾ ਤੇ ਹੀ ਦੱਸ ਰਹੇ ਹੈਗੇ ਆ, ਤੇ ਨਵੀਂ ਗੱਡੀ ਸੀ, ਉਹਦੀ ਕਿਸ਼ਤਾਂ ਇਹਨਾਂ ਨੇ ਲਾਈਆਂ ਹੈਗੀਆਂ ਤੇ ਹੋਰ ਜਿਹੜੇ ਲੋਕਾਂ ਨੂੰ ਇਹਨਾਂ ਨੇ ਪੈਸੇ ਦੇਣੇ ਸੀ, ਕਰਜ਼ਾ ਇਹਨਾਂ ਚੜ੍ਹਿਆ ਸੀ, ਉਹ ਇਹਨਾਂ ਨੇ ਉਤਾਰਿਆ, ਨਵੇਂ ਆਈਫੋਨ ਇਹਨਾਂ ਨੇ ਲਏ ਹੈਗੇ ਆ। ਹੋਰ ਵੀ ਇਹਨਾਂ ਨੇ ਜਿਹੜਾ ਅ, ਬੜੇ ਇੱਦਾਂ ਜਿਹੜੇ ਤਰੀਕੇ ਨਾਲ ਜਿਹੜੇ ਪੈਸੇ ਇਹਨਾਂ ਨੇ ਉਡਾਏ ਹੈਗੇ ਆ। ਤੇ ਮਤਲਬ ਜਿਹੜਾ ਵਾਰਦਾਤ ਕਰਨ ਦਾ ਮੇਨ ਮਤਲਬ ਇਹਨਾਂ ਦਾ ਸੀਗਾ, ਕਰਜ਼ਾ ਇਹਨਾਂ ਦਾ ਇਹਨਾਂ ਦਾ ਚੜ੍ਹਿਆ ਹੋਇਆ ਸੀ ਤੇ ਇਹਨਾਂ ਨੇ ਜਿਹੜਾ ਜੁਰਮ ਦਾ ਰਾਹ ਅਪਣਾਇਆ ਹੈਗਾ।
ਜਿਸ ਤਰ੍ਹਾਂ ਜਦੋਂ ਬੈਂਕ ਦੇ ਵਿੱਚ ਸਰ ਡਕੈਤੀ ਹੋਈ ਔਰ ਮੈਨੇਜਰ ਜਿਹੜਾ ਹੁੰਦਾ ਸਭ ਤੋਂ ਪਹਿਲਾਂ ਸੰਕੇਤ ਦੇਣਾ, ਉਹ ਮੌਕੇ 'ਤੇ ਇਹ ਕੁਛ ਨਹੀਂ ਉਹਨਾਂ ਦੇ ਕੋਲੋਂ ਲੱਭਾ ਕਿ ਉਸੇ ਉਸੇ ਵੇਲੇ ਫਰਾਰ ਹੋ ਗਏ ਸਭ ਕੁਛ?
ਨਹੀਂ, ਜਿੱਦਾਂ ਕਿ ਇਹਨਾਂ ਨੇ ਵਾਰਦਾਤ ਕੀਤੀ, ਬਿਲਕੁਲ ਹੀ ਇਹਨਾਂ ਨੇ ਲੰਚ ਟਾਈਮ ਤੋਂ ਬਾਅਦ ਜਿਹੜਾ ਬਿਲਕੁਲ ਹੀ ਸਰਪ੍ਰਾਈਜ਼ ਐਲੀਮੈਂਟ ਇਹਨਾਂ ਨੇ ਸੀਗਾ, ਇਹਨਾਂ ਜੋ ਐਂਟਰੀ ਵੀ ਕੀਤੀ ਉਹ ਇਸ ਤਰੀਕੇ ਨਾਲ ਕੀਤੀ ਤੇ ਕੈਮਰੇ ਤੋਂ ਜਿਹੜਾ ਬਚ ਸਕਣ, ਤੇ ਬੜੀ ਹੀ ਚੰਗੀ ਪਲੈਨਿੰਗ ਨਾਲ ਜਿਹੜਾ ਇਹ ਅੰਦਰ ਵੜੇ ਆ ਤੇ ਐਲੀਮੈਂਟ ਆਫ ਸਰਪ੍ਰਾਈਜ਼ ਬਹੁਤ ਜ਼ਿਆਦਾ ਸੀਗਾ ਤੇ ਨਾਲ ਕਿਉਂਕਿ ਇਹਨਾਂ ਕੋਲ ਹਥਿਆਰ ਵੀ ਸੀਗੇ ਤੇ ਇੱਕਦਮ ਜਿਹੜਾ ਅ, ਡਰ ਦਾ ਮਾਹੌਲ ਜਿਹੜਾ ਇਹਨਾਂ ਨੇ ਪੈਦਾ ਕਰਤਾ ਤੇ ਪਿਸਤੌਲ ਦੀ ਨੋਕ ਤੇ ਇਹਨਾਂ ਨੇ ਜਿਹੜੀ ਡਕੈਤੀ ਕੀਤੀ ਸੀ ਤੇ ਸਮਾਂ ਬਹੁਤ ਹੀ ਘੱਟ ਸੀ ਕੁਝ ਉਹ ਕਰ ਪਾਉਂਦੇ। ਪਰ ਫਿਰ ਵੀ ਆਪਾਂ ਜਿਹੜੇ ਵੱਖ-ਵੱਖ ਜਿਹੜੇ ਬੈਂਕਸ ਹੈ ਉਹਨਾਂ ਨਾਲ ਆਪਾਂ ਮੀਟਿੰਗਸ ਕਰਕੇ ਜੋ ਵੀ ਹੁਣ ਆਪਾਂ ਪ੍ਰੀਵੈਂਟਿਵ ਮੈਜਰਸ ਲੈ ਸਕਦੇ ਹਾਂ ਉਹਨਾਂ ਨੂੰ ਇੰਪਲੀਮੈਂਟ ਕਰਾਵਾਂਗੇ।
ਕਿੰਨੇ ਦੋਸ਼ੀ ਜਿਹੜੇ ਕਿ ਹੁਣ ਜਿਹੜੇ ਕਿ ਇਸ ਵੇਲੇ ਫਰਾਰ ਚੱਲਦੇ ਪਏ?
ਅ, ਇਹਦੇ ਬੈਂਕ ਡਕੈਤੀ ਤਿੰਨ ਦੋਸ਼ੀਆਂ ਨੇ ਕੀਤੀ ਸੀ, ਉਹ ਤਿੰਨ ਦੇ ਤਿੰਨ ਅਸੀਂ ਜਿਹੜੇ ਫੜ ਲਏ ਹੈਗੇ ਆ। ਉਹਦੀ ਲੜੀ ਦੇ ਵਿੱਚ ਹੋਰ ਜਿਹੜੇ ਦੋਸ਼ੀ ਜੋ ਇਹਨਾਂ ਨੂੰ ਸ਼ਾਇਦ ਸਪੋਰਟ ਕਰਦੇ ਹੋਣੇ ਜਾਂ ਇਹਨਾਂ ਨੂੰ ਜਿਨ੍ਹਾਂ ਨੇ ਅਸਲਾ ਦਿੱਤਾ ਹੈਗਾ, ਉਹ ਅਸੀਂ ਹੁਣ ਅਰੈਸਟ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਕਪੂਰਥਲਾ ਦੇ ਐਸਐਸਪੀ ਗੌਰਵ ਧੁਰਾ, ਇੱਕ ਬਹੁਤ ਸੀਨੀਅਰ ਤੇ ਇਮਾਨਦਾਰ ਜਿਹੜੇ ਪੰਜਾਬ ਪੁਲਿਸ ਆ। ਉਹ ਬੈਂਕ ਮੈਨੇਜਰ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਵੀ ਕਹਿੰਦੇ ਕਿ ਸਾਨੂੰ ਜਿਹੜੀ ਕਿ ਪੁਲਿਸ ਦੇ ਸਹਿਯੋਗ ਦੇ ਨਾਲ ਹੀ ਸਾਰਾ ਜਿਹੜਾ ਕਿ ਇਹ ਡਕੈਤੀ ਦਾ ਮਾਮਲਾ ਇਹ ਸਾਰਾ ਸਾਹਮਣੇ ਆਇਆ। ਮੈਂ ਕੈਮਰਾਮੈਨ ਅ, ਸਾਜਨ ਦੇ ਨਾਲ ਸੁਨੀਲ ਗੋਗਨਾ, sky news ਪੰਜਾਬ, ਕਪੂਰਥਲਾ।